ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਮੂੰਗਰਿਆਂ ਦੀ ਚਟਨੀ ਬਣਾਵਾਂਗੇ। ਇਹ ਮੂੰਗਰੇ ਬਹੁਤ ਹਰੇ ਹਰੇ ਆ, ਬਹੁਤ ਹੀ ਵਧੀਆ ਨੇ, ਤਾਜ਼ੇ ਮੂੰਗਰੇ ਆ। ਇਹ ਦੋ ਤਿੰਨ ਮਿਰਚਾਂ ਨੇ ਲਾਲ, ਇੱਕ ਮੇਰੇ ਕੋਲ ਹਰੀ ਮਿਰਚ ਹੈ। ਅੱਜ ਅਸੀਂ ਮੂੰਗਰਿਆਂ ਦੀ ਚਟਨੀ ਬਹੁਤ ਟੇਸਟੀ ਤੇ ਬਹੁਤ ਸਵਾਦ ਬਣਾਵਾਂਗੇ। ਇਹ ਧਨੀਆ ਲਿਆਂਦਾ ਤੋੜ ਕੇ ਹੁਣੇ ਹੀ ਤਾਜ਼ਾ ਤਾਜ਼ਾ। ਇਹ ਲਸਣ ਦੀਆਂ ਭੂਕਾਂ ਨੇ ਮੇਰੇ ਕੋਲ, ਲਸਣ ਦੀਆਂ ਭੂਕਾਂ ਨੇ। ਇੱਕ ਮੇਰੇ ਕੋਲ ਨਿੰਬੂ ਏ ਤੇ ਇੱਕ ਛੋਟਾ ਜਿਹਾ ਪੀਸ ਅਦਰਕ ਦਾ ਏ, ਉਹ ਧਨੀਆ ਦੇ ਹੇਠਾਂ ਪਿਆ ਹੋਇਆ। ਤੇ ਇਹ ਮੇਰੇ ਕੋਲ ਅਨਾਰਦਾਨਾ ਆ, 15-20 ਦਾਣੇ ਅਨਾਰਦਾਨੇ ਨੇ, ਅਨਾਰਦਾਨੇ ਦੇ ਆ। ਇਹਦੀ ਜਗ੍ਹਾ ਤੁਸੀਂ ਅਮਚੂਰਾ ਵੀ ਵਰਤ ਸਕਦੇ ਹੋ, ਨਿੰਬੂ ਵੀ ਵਰਤ ਸਕਦੇ ਹੋ ਤੇ ਖਟਿਆਈ ਇਮਲੀ ਵੀ ਵਰਤ ਸਕਦੇ ਹੋ, ਠੀਕ ਹੈ। ਪਰ ਮੈਨੂੰ ਅਨਾਰਦਾਨਾ ਚੰਗਾ ਲੱਗਾ, ਮੈਂ ਅਨਾਰਦਾਨਾ ਹੀ ਪਾਵਾਂਗੀ। ਪਹਿਲਾਂ ਮੈਂ ਅਨਾਰਦਾਨਾ ਪਾਇਆ ਆ, ਹੁਣ ਮੈਂ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਪਾਈਆਂ ਨੇ ਕੁੰਡੇ ਦੇ ਵਿੱਚ। ਫਿਰ ਮੈਂ ਕਾਲਾ ਲੂਣ ਥੋੜ੍ਹਾ ਜਿਹਾ ਪਾਇਆ ਸਵਾਦ ਅਨੁਸਾਰ ਤੇ ਹੁਣ ਮੈਂ ਚਿੱਟਾ ਲੂਣ ਵੀ ਪਾ ਤਾ ਥੋੜ੍ਹਾ ਜਿਹਾ। ਅੱਜ ਡੰਡੇ ਕੁੰਡੇ ਨਾਲ ਹੀ ਅਸੀਂ ਨਾ ਮੂੰਗਰਿਆਂ ਦੀ ਚਟਨੀ ਬਣਾਵਾਂਗੇ, ਜਿੱਦਾਂ ਪੁਰਾਣੇ ਲੋਕ ਬਣਾਉਂਦੇ ਹੁੰਦੇ ਸੀ। ਮਿਕਸੀਆਂ ਨਾਲ ਵੀ ਚਟਣੀਆਂ ਅਸੀਂ ਖਾਧੀਆਂ ਨੇ ਬਹੁਤ ਬਣਾ ਬਣਾ ਕੇ, ਪਰ ਅਸੀਂ ਡੰਡੇ ਕੁੰਡੇ ਦੀ ਚਟਨੀ ਜਿਹੜੀ ਆ ਸੱਚੀ ਨਹੀਂ ਭੁੱਲ ਸਕਦੇ ਅਸੀਂ। ਇਹਦਾ ਟੇਸਟ ਹੀ ਕੁਛ ਵੱਖਰਾ ਹੁੰਦਾ ਆ ਤੇ ਇਹ ਨਾ ਟੇਸਟ ਬਹੁਤ ਹੀ ਬਣਦੀ ਆ। ਤੇ ਆਓ ਫਿਰ ਆਪਾਂ ਬਣਾਉਂਦੇ ਹਾਂ। ਇਹ ਇਸ ਕਰਕੇ ਇਹਨਾਂ ਨੂੰ ਪਹਿਲਾਂ ਬਰੀਕ ਕੀਤਾ ਗਿਆ ਹੈ ਅਨਾਰਦਾਨੇ ਨੂੰ ਕਿ ਇਹ ਚਟਨੀ ਦੇ ਵਿੱਚ ਨਾ ਬਰੀਕ ਹੁੰਦਿਆਂ ਬਹੁਤ ਟਾਈਮ ਲੈਂਦਾ। ਤੇ ਆਪਾਂ ਅਨਾਰਦਾਨਾ ਜਿਹੜਾ ਆ ਇਹਨੂੰ ਪਹਿਲਾਂ ਕੁੱਟਣਾ ਵਧੀਆ ਸਮਝਿਆ, ਨਾਲੇ ਹਰੀਆਂ ਮਿਰਚਾਂ ਕੁੱਟੀਆਂ ਜਾਣਗੀਆਂ ਤੇ ਨਾਲੇ ਆਪਣਾ ਅਨਾਰਦਾਨਾ ਬਰੀਕ ਹੋ ਜਾਏਗਾ। ਹੁਣ ਅਸੀਂ ਇਹ ਮੂੰਗਰੇ ਆ, ਬੜੇ ਲਹਿਰੇ ਲਹਿਰੇ ਮੂੰਗਰੇ ਆ, ਲਹਿਰੇ ਦਾ ਮਤਲਬ ਵੀ ਬਹੁਤ ਕੂਲੇ ਕੂਲੇ ਵਧੀਆ ਵਧੀਆ, ਹੁਣੇ ਹੀ ਤੋੜ ਕੇ ਲਿਆਂਦੇ ਨੇ ਤਾਜ਼ੇ ਹੀ। ਇਹ ਪਾ ਲਵਾਂਗੇ। ਮੂੰਗਰੇ ਸਾਬਤੇ ਹੀ ਪਾਤੇ ਆ ਤੇ ਆਹ ਜਿਹੜੀਆਂ ਭੂਕਾਂ ਨੇ ਲਸਣ ਦੀਆਂ, ਇਹ ਅਸੀਂ ਇਹਨਾਂ ਨੂੰ ਕੱਟ ਕੇ ਪਾ ਲਵਾਂਗੇ। ਅਗਰ ਤੁਸੀਂ ਲਸਣ ਨਹੀਂ ਖਾਂਦੇ ਤਾਂ ਤੁਸੀਂ ਇਹਨਾਂ ਨੂੰ ਛੱਡ ਸਕਦੇ ਜੇ। ਕਈ ਭੈਣ ਭਰਾ ਮੇਰੇ ਲਸਣ ਨਹੀਂ ਖਾਂਦੇ ਤੇ ਲਸਣ ਜਿਹੜਾ ਆ ਨਹੀਂ ਖਾਣਾ ਤੇ ਕੋਈ ਨਹੀਂ, ਨਾ ਵੀ ਪਾਓਗੇ ਤੇ ਤਾਂ ਵੀ ਕੋਈ ਗੱਲ ਨਹੀਂ। ਇਹ ਆਪਾਂ ਛੋਟਾ ਜਿਹਾ ਪੀਸ ਆਪਾਂ ਅਦਰਕ ਦਾ ਵੀ ਪਾ ਲਵਾਂਗੇ। ਇਹ ਹੁਣ ਧਨੀਆ ਕੱਟ ਕੇ ਪਾਵਾਂਗੇ ਇਹਦੇ ਵਿੱਚ, ਕਿਉਂਕਿ ਰੋਟੀ ਦੇ ਨਾਲ ਕਿਸੇ ਟਾਈਮ ਸਬਜ਼ੀ ਨਾ ਵੀ ਹੋਵੇ ਤੇ ਫਿਰ ਇਹ ਜਿਹੜੀ ਚਟਨੀ ਹੈ ਨਾ, ਨਾਲ ਲੱਸੀ ਦਾ ਗਲਾਸ ਹੋਵੇ ਤੇ ਨਾਲ ਇਹ ਚਟਨੀ ਹੋਵੇ ਤੇ ਕਿੰਨਾ ਮਜ਼ਾ ਆਉਂਦਾ, ਚੋਪੜ ਕੇ ਰੋਟੀਆਂ ਦੋ ਤਿੰਨ ਖਾ ਜਾਂਦਾ ਬੈਠਾ ਬੈਠਾ ਬੰਦਾ। ਤੇ ਇਹ ਬਹੁਤ ਭੁੱਖ ਵਧਾਉਂਦੀ ਆ ਤੇ ਬਹੁਤ ਹੀ ਹਾਜ਼ਮੇ ਵਾਲੀ ਹੁੰਦੀ ਆ। ਤੇ ਮੂਲੀ ਜਿਹੜੀ ਆ ਇਹਦਾ, ਇਹ ਮੂੰਗਰੇ ਵੀ ਇਹਦੇ ਹੀ ਹੁੰਦੇ ਆ। ਤੇ ਤੁਹਾਨੂੰ ਪਤਾ ਹੀ ਆ ਮੂਲੀ ਦੇ ਲਾਭ ਕੀ ਹੁੰਦੇ ਆ ਤੇ ਮੂੰਗਰਿਆਂ ਦੇ ਕੀ ਹੁੰਦੇ ਆ। ਤੇ ਇਹ ਚੀਜ਼ ਆ, ਫਾਇਦਾ ਬਹੁਤ ਹੈ ਇਹਨਾਂ ਚੀਜ਼ਾਂ ਦਾ।
ਤੇ ਆਪਾਂ ਇਹਨੂੰ ਹੁਣ ਕੁੱਟ-ਕੁੱਟ ਕੇ ਬਰੀਕ ਕਰ ਦੇਵਾਂਗੇ। ਇੱਕ ਗੱਲ ਆ, ਇਹਨੂੰ ਮਿਹਨਤ ਤੇ ਲੱਗਦੀ ਥੋੜ੍ਹੀ ਜਿਹੀ ਕੁੱਟਣ ਦੇ ਉੱਤੇ, ਤੇ ਟਾਈਮ ਤੇ ਲੱਗਦਾ ਏ, ਪਰ ਇਹ ਆ ਵੀ ਆਪਾਂ ਬਰੀਕ ਹੌਲੀ ਹੌਲੀ ਕਰਾਂਗੇ ਇਹਨੂੰ ਤੇ ਬਰੀਕ ਜ਼ਰੂਰ ਹੋ ਜਾਏਗੀ ਇਹ ਚਟਨੀ। ਤੇ RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ ਨੇ, ਤਾਂ ਹੀ ਤੁਸੀਂ ਵੇਖਦੇ ਹੋ। ਤੇ ਜ਼ਰੂਰ ਵੇਖਿਆ ਕਰੋ, ਇਹਦੇ ਵਿੱਚੋਂ ਨਾ ਤੁਹਾਨੂੰ ਕੁਛ ਵਧੀਆ ਹੀ ਚੀਜ਼ ਮਿਲੂਗੀ। ਇਹਦੇ ਵਿੱਚ ਮੈਂ ਜੋ ਵੀ ਵਿਖਾਉਂਦੀ ਆ ਓਰੀਜਨਲ ਹੁੰਦਾ ਆ, ਜੋ ਮੈਂ ਆਪਣੀ ਰਸੋਈ ਦੇ ਵਿੱਚ ਤਿਆਰ ਕਰਦੀ ਆ ਉਹੀ ਮੈਂ ਤੁਹਾਨੂੰ ਵਿਖਾਉਂਦੀ ਆ ਜੀ। ਤੇ ਇਹ ਬਹੁਤ ਹੀ ਵਧੀਆ ਚਟਣੀਆਂ, ਸਬਜ਼ੀਆਂ, ਹਰ ਚੀਜ਼ ਦੀ ਵੀਡੀਓ ਪਾਈ ਹੋਈ ਆ ਮੈਂ। ਜੋ ਕੁਛ ਚੌਂਕੇ ਚੁੱਲ੍ਹੇ ਦੇ ਵਿੱਚ ਬਣਦਾ ਹੁੰਦਾ ਆ, ਯਾਨੀ ਕਿ ਚੌਂਕੇ ਦਾ ਮਤਲਬ ਕਿ ਜੋ ਵੀ ਆਪਾਂ ਰੋਟੀ ਬਣਾਉਂਦੇ, ਰਸੋਈ ਵੀ ਕਹਿ ਦਿੰਦੇ ਹਾਂ, ਚੌਂਕਾ ਵੀ ਕਹਿ ਦਿੰਦੇ ਹਾਂ, ਕਿਚਨ ਵੀ ਕਹਿ ਦਿੰਦੇ ਹਾਂ। ਤੇ ਚਟਨੀ ਆਪਾਂ ਬਣਾ ਲਈ ਆ। ਤੇ ਹੁਣ ਅਸੀਂ ਇਹ ਚਟਨੀ ਵੇਖੋ ਕਿੰਨੀ ਸੋਹਣੀ ਤਿਆਰ ਹੋਈ ਆ, ਕਿਉਂਕਿ ਇਹਨੂੰ ਜਿੰਨਾ ਕੁੱਟਾਂਗੇ ਨਾ ਉਨੀ ਵਧੀਆ ਬਣੂਗੀ। ਤੇ ਇਸ ਤਰ੍ਹਾਂ ਰਗੜ ਰਗੜ ਕੇ ਵੀ ਚਟਨੀ ਬਣ ਜਾਂਦੀ ਹੈ। ਤੇ ਇਹ ਦੇਖੋ ਕਿੰਨੀ ਵਧੀਆ ਬਣੀ ਆ। ਮੂੰਗਰਿਆਂ ਦੀ ਚਟਨੀ ਜਿਹੜੀ ਹੁੰਦੀ ਆ ਹਾਜ਼ਮੇਦਾਰ ਹੁੰਦੀ ਆ। ਅਨਾਰਦਾਨਾ ਇਸ ਤੋਂ ਵਧੀਆ ਹੁੰਦਾ ਆ। ਤੇ ਖਟਿਆਈ ਵਾਸਤੇ ਅਸੀਂ ਪਾਵਾਂਗੇ ਇੱਕ ਨਿੰਬੂ, ਉਹਦਾ ਰਸ ਪਾਵਾਂਗੇ ਵਿੱਚ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਚਟਨੀ ਆ ਤਿਆਰ ਕੀਤੀ ਗਈ ਆ। ਇਹ ਤਾਂ ਸਾਡੀ ਨਾ ਪੰਜਾਬ ਦੀ ਇੱਕ ਵਧੀਆ ਚਟਨੀ ਆ, ਇਹਨੂੰ ਮੰਨਿਆ ਜਾਂਦਾ ਆ, ਕਿਉਂਕਿ ਪੰਜਾਬੀਆਂ ਦਾ ਖਾਣਾ ਆ ਤੇ ਇਹ ਚੀਜ਼ ਜ਼ਰੂਰ ਖਾਣੀ ਚਾਹੀਦੀ ਆ। ਅੱਜ ਕੱਲ੍ਹ ਤਾਂ ਸੀਜ਼ਨ ਆ ਇਹਦਾ। ਹੁਣ ਆਪਾਂ ਨਿੰਬੂ ਦਾ ਜਿਹੜਾ ਰਸ ਆ ਇਹਦੇ 'ਚ ਨਿਚੋੜ ਦੇਵਾਂਗੇ। ਭਾਵੇਂ ਅੱਧਾ ਨਿੰਬੂ ਪਾ ਲਓ, ਭਾਵੇਂ ਪੂਰਾ ਪਾ ਲਓ, ਇਹ ਤੁਹਾਡੀ ਆਪਣੀ ਚਾਹਤ ਆ ਤੁਸੀਂ ਕਿੰਨਾ ਪਾਉਣਾ। ਤੇ ਜਿਹੜਾ ਕਾਲਾ ਨਮਕ ਹੁੰਦਾ ਉਹ ਆਪਾਂ ਵਰਤਦੇ ਹਾਂ ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਉਹਦੇ ਨਾਲ। ਹੁਣ ਆਪਾਂ ਮਿਕਸ ਕਰ ਦੇਵਾਂਗੇ। ਰਸ ਬਹੁਤ ਨਿਕਲਿਆ ਨਿੰਬੂ ਦੇ ਵਿੱਚੋਂ, ਇਹਨੂੰ ਮੈਂ ਨਾ ਅੱਧਾ ਹੀ ਨਿੰਬੂ ਪਾਇਆ ਏ। ਤੇ ਹੁਣ ਆਪਾਂ ਕੌਲੀ ਦੇ ਵਿੱਚ ਬਾਹਰ ਕੱਢ ਲਵਾਂਗੇ ਚਟਨੀ ਨੂੰ। ਤੇ ਇਸ ਤਰ੍ਹਾਂ ਬਣਾਇਆ ਕਰੋ ਤੇ ਇਸ ਤਰ੍ਹਾਂ ਤੁਸੀਂ ਵੀ ਤਿਆਰ ਕਰਿਆ ਕਰੋ ਚਟਣੀਆਂ, ਤੇ ਬਹੁਤ ਹੀ ਵਧੀਆ ਆ। ਤਰ੍ਹਾਂ ਤਰ੍ਹਾਂ ਦੀ ਚਟਨੀ ਜਿਹੜੀ ਆ ਸੋਹਣੀ ਲੱਗਦੀ ਆ ਉੱਦਾਂ ਵੀ ਰੋਟੀ ਦੇ ਨਾਲ ਬਣਾਈ ਹੋਈ।
ਆਹ ਦੇਖੋ ਕਿੰਨੀ ਸੋਹਣੀ ਚਟਨੀ ਤਿਆਰ ਹੋ ਗਈ ਹੈ। RIAR FOOD ਚੈਨਲ ਨੂੰ ਜ਼ਰੂਰ ਯਾਦ ਰੱਖਿਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਦਿੱਤਾ ਏ ਤੇ ਦੇ ਵੀ ਰਹੇ ਹੋ, ਤੇ ਮੇਰਾ ਚੈਨਲ ਸਬਸਕ੍ਰਾਈਬ ਹੋ ਗਿਆ ਏ। ਥੋੜ੍ਹਾ ਜਿਹਾ ਅਸੀਂ ਇਹਨੂੰ ਹੁਣ ਦੱਸ ਦਿੰਦੇ ਹਾਂ ਵੀ ਹੋਰ ਨਿੰਬੂ ਕਿਸੇ ਨੇ ਹੋਰ ਪਾਉਣਾ ਹੋਏ ਤੇ ਪਾ ਸਕਦੇ ਆ, ਖਟਿਆਈ ਪਾ ਸਕਦੇ ਆ, ਪਰ ਚਟਨੀ ਬਹੁਤ ਟੇਸਟੀ ਬਣੀ ਆ। ਇਹ ਬਹੁਤ ਵਧੀਆ ਗੱਲ ਹੈ। ਤੁਸੀਂ ਪੂਰੀ ਵੀਡੀਓ ਵੇਖਿਆ ਕਰੋ, ਕੱਟਿਆ ਨਾ ਕਰੋ, ਉਸੇ ਤਰ੍ਹਾਂ ਹੀ ਚੀਜ਼ ਬਣਾਇਆ ਕਰੋ, ਫਿਰ ਉਸੇ ਤਰ੍ਹਾਂ ਦੀ ਬਣਦੀ ਜਿਸ ਤਰ੍ਹਾਂ ਦੀ ਸਾਡੇ ਘਰ ਤਿਆਰ ਹੋਈ ਚੀਜ਼, ਇਸ ਤੋਂ ਵੀ ਵੱਧ ਤਿਆਰ ਤੁਹਾਡੇ ਘਰ ਹੋ ਸਕਦੀ ਹੈ। ਤੇ ਪੂਰੀ ਵੀਡੀਓ ਵੇਖਿਆ ਕਰੋ ਵੀ ਕੀ ਕੀ ਪਾਇਆ ਏ ਤੇ ਕਿੰਨਾ ਚਿਰ ਲੱਗਾ ਏ ਕੁੱਟਣ ਲੱਗਿਆ, ਤੇ ਇਸ ਤਰ੍ਹਾਂ ਹੀ ਚਟਨੀ ਤਿਆਰ ਕਰਿਆ ਕਰੋ। ਤੇ ਆਹ ਦੇਖੋ ਕਿੰਨੀ ਸੋਹਣੀ ਤਿਆਰ ਹੋਈ ਹੈ। ਤੇ ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਕੁਛ ਹੋਰ ਵੀਡੀਓ ਦੇ ਨਾਲ, ਕੋਈ ਹੋਰ ਵੀਡੀਓ ਬਣਾਉਂਦੇ ਆ, ਉਹਦੇ ਨਾਲ ਮਿਲਦੇ ਆ ਜੀ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।